ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਵਾ ਨਾਨਕਸਰ ਕਲੇਰ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਅੱਜ ਆਪਣੇ ਜਗਰਾਉਂ ਫੁੱਟਬਾਲ ਗਰਾਊਂਡ ਦੇ ਵਿੱਚ ਜਲੰਧਰ ਤੇ ਜਗਰਾਉਂ ਦੀਆਂ ਟੀਮਾਂ ਦੇ ਵਿੱਚ 40 ਪਲੱਸ ਜਿਹੜਾ ਸਾਲਾਂ ਦਾ ਫਰੈਂਡਲੀ ਮੈਚ ਖੇਡਿਆ ਗਿਆ ਸੀਗਾ, ਜਿਸ ਦੇ ਵਿੱਚ ਦੋਨਾਂ ਟੀਮਾਂ ਯਾਨੀ ਕਿ ਤਿੰਨ ਤਿੰਨ ਗੋਲਾਂ ਤੇ ਜਿਹੜਾ ਬਰਾਬਰ ਰਹੀਆਂ ਵਾ। ਤੇ ਆਓ ਤੁਹਾਨੂੰ ਮੈਂ ਸਾਰੇ ਖਿਡਾਰੀਆਂ ਨਾਲ ਜਿਹੜੀ ਗੱਲਬਾਤ ਕਰਾਉਣਾ ਤੇ ਖਿਡਾਰੀਆਂ ਨੂੰ ਦਿਖਾਉਣਾ, ਤੁਹਾਡਾ ਜਾਣ ਪਛਾਣ। ਹਾਂਜੀ, ਇਹ ਆਪਣੇ ਸਾਰੇ ਪਲੇਅਰ ਜਲੰਧਰ ਅਤੇ ਜਗਰਾਉਂ ਦੇ। ਮੈਚ ਤੋਂ ਬਾਅਦ ਜਿਹੜਾ ਬ੍ਰੇਕਫਾਸਟ ਆ ਉਹ ਚੱਲ ਰਿਹਾ ਵਾ। ਤੁਸੀਂ ਦੇਖ ਸਕਦੇ ਆ ਦੋਨੇ ਟੀਮਾਂ ਦੇ ਪਲੇਅਰ ਜਿਹੜੇ 40 ਪਲੱਸ ਸਾਲਾਂ ਦੇ ਪਲੇਅਰ ਆ ਉਹ ਹਾਜ਼ਰ ਨੇ। ਜੋਤੀ ਹੁਣੀ ਪ੍ਰਸਾਦਾ ਛਕੀ ਜਾਂਦੇ ਆ, ਦੱਬੀ ਜਾਂਦੇ ਕੰਮ ਨੂੰ। ਠੀਕ ਹੈ ਜੀ, ਆਪਣੇ ਬਾਈ ਸਾਰੇ ਸੇਵਾਦਾਰ ਵੀਰ ਪ੍ਰਸਾਦੇ ਵਰਤਾ ਰਿਹਾ। ਇਹ ਬਾਈ ਦਾ ਨਾਮ ਵੀ ਬਾਵਾ ਵਾ, ਇਹ ਜਲੰਧਰ ਤੋਂ ਤੇ ਮੈਂ ਕਲੇਰਾ ਤੋਂ, ਹਨਾ। ਦੋ ਬਾਵੇ ਇਕੱਠੇ ਸੀ ਅੱਜ ਮੈਚ ਦੇ ਵਿੱਚ। ਹਾਂ।
ਜਿਹੜਾ ਸਹੀ ਨਹੀਂ, ਉਹ ਚ ਪਾ ਦੋ। ਮੈਨੂੰ ਪਤਾ ਹੀ, ਮੈਂ ਤੈਨੂੰ ਪਹਿਲਾਂ ਦੱਸਤਾ ਸੀ।
ਆਹ ਦੀਪਾ ਵੀ ਪਟਾਕੇ ਪਾਈ ਜਾਂਦਾ ਵਾ, ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ। ਬ੍ਰੇਕਫਾਸਟ ਤੋਂ ਬਾਅਦ ਹੁਣ ਸਵੀਟਸ ਆ ਜਿਹੜੇ ਵਰਤਾਏ ਜਾ ਰਹੇ ਆ। ਜਲੰਧਰ ਦੀ ਟੀਮ ਦੇ ਪਲੇਅਰ ਆ ਇਹ।
ਹਲੋ ਬਾਈ।
ਹਾਂਜੀ, thank you.
ਬਾਈ ਜੀ।
ਤੁਸੀਂ ਮਿਲ ਸਕਦੇ ਹੋ।
ਚਾਚਾ।
ਬਹੁਤ ਮਾੜਾ ਹਾਲ ਹੋਇਆ ਪਿਆ ਗਰਮੀ ਦੀ।
ਡਾਕਟਰ ਸਾਹਿਬ।
ਜਾਦੂ ਕੱਲ ਨਹਿਰ ਨੂੰ ਅੱਗ ਲੱਗ ਗਈ।
ਮੱਲੀ ਬਾਈ ਖਤਰਨਾਕ ਗੋਲ ਕੀਤਾ ਅੱਜ ਦੇ ਮੈਚ ਦੇ ਵਿੱਚ ਇਹਨਾਂ ਨੇ। ਹਾਂ, ਸਾਰੇ ਪਲੇਅਰ
ਆ ਵਿਆਜ ਤੇ ਲੋਨ
ਲਵਾ ਲਿਆ ਉਹਨਾਂ ਨੇ, ਉਹ ਕਹਿੰਦੇ ਮੂਹਰੇ ਵੋਟਾਂ ਆਉਂਦੀਆਂ ਦੇ ਦਿਓ ਸਾਡੇ ਪੈਸੇ।
thank you ਭਾਈ। ਫੌਜੀ ਆਪਣੇ ਦੀਪਾ, ਇਹਨੂੰ ਕਹਿੰਦੇ ਆ ਤਾਰੀ ਮੁੰਡਾ। ਇਹ ਅੱਜ ਹੁਣ ਪਰੌਠੇ ਚੱਕੀ ਜਾਂਦਾ ਫੱਟੇ ਤੇ ਆਥਣੇ ਨੇ ਫਿਰ ਮੈਚ ਕਹਿੰਦਾ ਮੈਂ ਵੀ ਪਟਾਕੇ ਪਾਉਣੇ, ਜਿੰਨੇ ਵੱਧ ਖਾਤੇ ਓਨਾ ਜ਼ੋਰ ਲਾਉਣਾ ਅੱਜ। ਤੁਸੀਂ ਦੇਖ ਸਕਦੇ ਹੋ ਕਿੱਦਾਂ ਆਨੰਦ ਮਾਣਿਆ ਜਾ ਰਿਹਾ। ਜਿਵੇਂ ਕਹਿੰਦੇ ਹੁੰਦੇ ਆ, ਅੱਜ ਦੇ ਜ਼ਮਾਨੇ ਦੀ ਗੱਲ ਕਰੀਏ ਤਾਂ ਇਹ ਪਿਆਰ ਆ ਜਿਹੜਾ ਘੱਟ ਮਿਲਦਾ ਵਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਪਲੇਅਰ ਇੱਥੇ ਬੈਠੇ ਆ ਆਪਣੇ ਸਾਰੇ 40 ਪਲੱਸ ਨੇ। ਮੈਚ ਵਧੀਆ ਲੱਗਿਆ, ਬਹੁਤ ਸੋਹਣਾ ਮੈਚ ਸੀ। ਮੈਚ ਤੋਂ ਬਾਅਦ ਦਾ ਜਿਹੜਾ ਦ੍ਰਿਸ਼ ਆ ਤੁਸੀਂ ਦੇਖ ਸਕਦੇ ਹੋ। ਪਰੌਠੇ ਸਵੀਟ ਸਭ ਚੱਲ ਰਿਹਾ। ਕੋਚ ਸਾਹਿਬ ਪਹੁੰਚ ਚੁੱਕੇ ਆ, ਕੌਫੀ ਘੋਲ ਘੋਲ ਕੇ ਪੀਣਗੇ ਹੁਣ ਕੱਪ ਦੇ ਵਿੱਚ। ਐਨਰਜੀ ਡਾਊਨ ਹੋ ਗਈ ਕਹਿੰਦੇ ਮਿਲਦੇ ਮੈਚ ਦੇ ਵਿੱਚ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਾਈ। ਕੋਈ ਫ੍ਰੀ ਹੈ ਖਾਣ ਵਾਲਾ ਜਿਹਦੇ ਨਾਲ ਗੱਲਬਾਤ ਕਰ ਸਕੀਏ ਆਪਾਂ?
ਉਹਨੂੰ ਫੋਨ ਕਰ ਦੋ, ਸਰਪੰਚ ਨੂੰ ਫੋਨ ਕਰਵਾਵੋ ਤੁਸੀਂ।
ਗੱਲ ਕਰੀਏ ਜੀ ਇੱਕ ਮਿੰਟ। ਕੀ ਨਾਮ ਵੀਰ ਜੀ ਆਪਣਾ?
ਭੋਲਾ ਜੀ ਮੇਰਾ ਨਾਮ।
ਭੋਲਾ ਜੀ, ਆਪਣੇ ਜਲੰਧਰ ਤੋਂ ਖਾਸ ਹੈ।
ਹਾਂਜੀ ਹਾਂਜੀ, ਅੰਮ੍ਰਿਤਸਰ।
ਤੇ ਵੀਰ ਜੀ ਤੁਸੀਂ ਇੱਥੇ ਜਗਰਾਉਂ ਪਹੁੰਚੇ ਹੋ ਤੇ ਇੱਥੇ ਮੈਚ ਖੇਡਿਆ, ਤੁਹਾਨੂੰ ਕਿੱਦਾਂ ਦਾ ਲੱਗਿਆ? ਮਤਲਬ ਬਹੁਤ ਵਧੀਆ।
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ, ਬਹੁਤ ਵਧੀਆ ਅਰੇਂਜਮੈਂਟ ਹੋਇਆ ਸਾਰਾ ਜੀ।
ਠੀਕ ਹੈ ਸਰ। ਹਾਂਜੀ ਵੀਰ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਇੱਥੇ ਇੱਕ ਸ਼ੋ ਮੈਚ ਲੱਗਿਆ ਜਗਰਾਉਂ ਵਰਸਸ ਜਲੰਧਰ।
ਹਾਂਜੀ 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 ਹਾਂਜੀ,
40 ਸਾਲ ਤੋਂ ਉੱਪਰ ਸੀ ਸਾਰੇ। ਬਹੁਤ ਵਧੀਆ ਡਰਾ ਹੋਇਆ ਮੈਚ ਦੋਨਾਂ ਦਾ, ਬਹੁਤ ਵਧੀਆ ਆਨੰਦ ਮਾਣਿਆ ਸਾਰਿਆਂ ਨੇ।
ਠੀਕ ਹੈ ਸਰ।
ਆ ਦੇਖੋ ਸਾਰੇ ਪਲੇਅਰ ਬੈਠੇ ਹੈਗੇ ਆ।
ਹਾਂਜੀ ਹਾਂਜੀ
ਸਾਰਾ ਨਾਸ਼ਤੇ ਦਾ ਪ੍ਰੋਗਰਾਮ ਕੀਤਾ ਸੀ ਇਹਨਾਂ ਨੇ, ਬਹੁਤ ਵਧੀਆ ਅਰੇਂਜਮੈਂਟ।
ਹਾਂਜੀ, ਠੀਕ ਹੈ, ਠੀਕ ਹੈ ਬਾਈ।
Thank you ਜੀ, ਧੰਨਵਾਦ।
ਹਾਂਜੀ ਵੀਰ ਜੀ, ਆਪਾਂ ਤੁਸੀਂ ਇੱਥੇ ਪਹੁੰਚੇ ਜਗਰਾਉਂ ਅੱਜ ਪਹੁੰਚੇ ਤੇ ਤੁਸੀਂ 40 ਪਲੱਸ ਜਿਹੜਾ ਮੈਚ ਆਪਣੀ ਦੋਨਾਂ ਟੀਮਾਂ ਨੇ ਖੇਡਿਆ ਤੇ ਤੁਸੀਂ ਕੀ ਕਹਿਣਾ ਚਾਹੋਗੇ ਮੈਚ ਬਾਰੇ ਜਾਂ ਆਪਣਾ ਜਿਹੜਾ ਪ੍ਰਬੰਧ ਕੀਤਾ ਆਪਣਾ?
ਮੈਚ ਬਹੁਤ ਵਧੀਆ ਹੋਇਆ ਜੀ। ਦੋਵਾਂ ਟੀਮਾਂ ਨੇ ਬਹੁਤ ਜ਼ੋਰ ਸ਼ੋਰ ਲਾਇਆ ਜੀ।
ਹਾਂਜੀ ਹਾਂਜੀ ਸਰ, ਠੀਕ ਹੈ ਸਰ।
ਬਰਾਬਰ ਤੇ ਡਰਾਅ ਮੈਚ ਰਹੇ ਆ ਜੀ। ਤੇ ਪ੍ਰਬੰਧ ਬਹੁਤ ਵਧੀਆ ਸੀਗਾ ਜੀ ਮੈਨੇਜਮੈਂਟ ਦਾ।
ਹਾਂਜੀ ਸਰ,
ਚਾਹ ਪਾਣੀ ਹਰ ਚੀਜ਼ ਬਹੁਤ ਵਧੀਆ ਅਰੇਂਜਮੈਂਟ ਕੀਤਾ, ਪ੍ਰੋਵਾਈਡ ਕਰਾਇਆ ਸਾਨੂੰ।
ਠੀਕ ਹੈ ਸਰ।
Thank you ਸਾਰਿਆਂ ਦਾ।
ਹਾਂਜੀ ਤੇ
ਤੇ ਅੱਗੇ ਤੋਂ ਵੀ ਇਦਾਂ ਹੀ ਮਤਲਬ ਸਾਡੇ ਕੋਲ ਅਸੀਂ ਤੁਹਾਨੂੰ ਬੁਲਾਵਾਂਗੇ, ਜਲੰਧਰ ਸਾਡੇ ਕੋਲ ਬੁਲਾਵਾਂਗੇ।
ਹਾਂਜੀ ਹਾਂਜੀ,
ਤੇ ਤੁਸੀਂ ਜ਼ਰੂਰ ਆਏ ਪਹੁੰਚੋ ਸਾਡੇ ਕੋਲ ਵੀ।
ਬਿਲਕੁਲ। ਤੇ ਇੱਕ ਵੀਰ ਜੀ ਛੋਟਾ ਜਿਹਾ ਸੁਨੇਹਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ।
ਸੁਨੇਹਾ ਇਹੀ ਜੀ ਕਿ ਨਸ਼ਿਆਂ ਪੱਤੇ ਤੋਂ ਦੂਰ ਰਹੋ, ਫੋਨਾਂ ਤੋਂ ਦੂਰ ਰਹੋ ਤੇ ਗਰਾਊਂਡ ਵੱਲ ਜ਼ਿਆਦਾ ਧਿਆਨ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਗਰਾਊਂਡ ਵੱਲ ਆਉਂਗੇ, ਫਿਟਨੈਸ ਰਹੂਗੀ ਤੇ ਫਿਊਚਰ ਜਿਹੜਾ ਆਪਣਾ ਪੰਜਾਬ ਦਾ ਹੈਗਾ ਉਹ ਜਿਹੜਾ ਬ੍ਰਾਈਟ ਆਏਗਾ।
ਹਾਂਜੀ ਹਾਂਜੀ ਸਰ, ਠੀਕ ਹੈ ਸਰ, thank you. ਹਾਂਜੀ ਵੀਰ ਜੀ, ਤੁਸੀਂ ਖੇਡਿਆ ਮੈਚ, ਕਿੱਦਾਂ ਦਾ ਲੱਗਿਆ ਤੁਹਾਨੂੰ ਮੈਚ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਸੋਹਣਾ ਮਾਹੌਲ ਹੈ। ਇਦਾਂ ਦਾ ਕੰਪਲੈਕਸ ਕਿਤੇ ਕਿਤੇ ਦੇਖਣ ਨੂੰ ਮਿਲਦਾ।
ਠੀਕ ਹੈ ਸਰ।
ਆਲੇ ਦੁਆਲੇ ਹਰ ਇੱਕ ਪਾਸੇ ਵੀ ਕੀ ਕਹਿੰਦੇ ਨੇ, ਜਿਹੜੀ ਐਫਰਟ ਕੀਤੀ ਹੋਈ ਉਹ ਦਿਖ ਰਹੀ ਆ ਵੀ ਕਿੰਨੀ ਸੋਹਣੀ ਐਫਰਟ ਕੀਤੀ ਹੈ ਬੰਦਿਆਂ ਨੇ, ਮਿਹਨਤ ਕੀਤੀ ਆ, ਉਹ ਦਿਖ ਰਹੀ ਆ ਵੀ ਕੀ ਕਹਿੰਦੇ ਨੇ ਵੀ ਇਦਾਂ ਦਾ ਮਾਹੌਲ ਬਹੁਤ ਘੱਟ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਜੀ, thank you.
ਬਹੁਤ ਮਜ਼ਾ ਆਇਆ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕੀ ਵਿਚਾਰ ਅੱਜ ਦੇ ਇਸ ਦਿਨ ਪ੍ਰਤੀ? ਅੱਜ ਦਾ ਜਿਹੜਾ ਕਹਿੰਦੇ ਹੁੰਦੇ 21 ਜੁਲਾਈ ਦਾ ਐਤਵਾਰ ਆ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਅੱਜ?
ਭਾਈ ਬਹੁਤ ਵਧੀਆ ਲੱਗਾ ਜੀ।
ਹਾਂਜੀ ਹਾਂਜੀ
ਅਸੀਂ ਜਲੰਧਰ ਤੋਂ ਆਏ ਹਾਂ ਜੀ ਤੇ ਪਹਿਲਾਂ ਤਾਂ ਮੈਚ ਬਹੁਤ ਵਧੀਆ ਹੋਇਆ।
ਹਾਂਜੀ
40 ਪਲੱਸ ਫੁੱਟਬਾਲ ਕਲੱਬ ਜਗਰਾਉਂ ਤੇ 40 ਪਲੱਸ ਫੁੱਟਬਾਲ ਕਲੱਬ ਜਲੰਧਰ ਕੈਂਟ ਦਾ ਬਹੁਤ ਵਧੀਆ ਮੈਚ ਲੱਗਾ, 3-3 ਨਾਲ ਬਰਾਬਰ ਰਿਹਾ ਔਰ ਸਾਰੇ ਵੀਰਾਂ ਨੇ ਬਹੁਤ ਵਧੀਆ ਸਪੋਰਟਸਮੈਨਸ਼ਿਪ ਦਿਖਾਈ, ਗੇਮ ਬਹੁਤ ਵਧੀਆ ਚੱਲੀ ਔਰ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਗਰਾਊਂਡ ਨਾਲ ਜੁੜਨਾ ਚਾਹੀਦਾ, ਤੇ ਕਿਉਂਕਿ ਜਿੱਦਾਂ ਦਾ ਅੱਜ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਦਾ ਦਰਿਆ ਵਗ ਰਿਹਾ, ਉਹ ਆਪਾਂ ਤਾਂ ਹੀ ਉਧਰੋਂ ਬਚ ਸਕਦੇ ਜੇ ਆਪਾਂ ਗਰਾਊਂਡ ਨਾਲ ਜੁੜੇ ਰਵਾਂਗੇ।
ਹਾਂਜੀ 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 ਹਾਂਜੀ, ਬਿਲਕੁਲ, ਸਭ ਤੋਂ ਮੇਨ ਗੱਲ। ਹਾਂਜੀ ਸਰ, ਹਾਂਜੀ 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 ਸਰ, ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਖੁਦ ਦੇਖਿਆ, ਐਕਸਪੀਰੀਅੰਸ ਕੀਤਾ, ਜਿਵੇਂ ਅੱਜ 40 ਪਲੱਸ ਦਾ ਮੈਚ ਸੀਗਾ ਆਪਣਾ ਤੇ ਦੋਨਾਂ ਟੀਮਾਂ ਕੋਲੇ ਮੈਨੂੰ ਲੱਗਦਾ ਵੀ ਜੇ 7 ਸਾਈਡ ਖੇਡ ਰਹੀ ਸੀ ਤਾਂ 7 ਸਾਈਡ ਹੀ ਬਾਹਰ ਬੈਠੇ ਸੀਗੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਟੀਮ ਅੱਜ ਦੀ ਜੇ ਦੂਜੀ ਨਵੀਂ ਟੀਮ ਦੀ ਗੱਲ ਕਰੀਏ ਤਾਂ ਮੁਸ਼ਕਲ ਹੋ ਜਾਂਦਾ, ਪਲੇਅਰ ਪੂਰੇ ਹੀ ਕਹਿੰਦੇ ਮਸਾਂ ਪੂਰੇ ਹੁੰਦੇ ਨਾ। ਹਾਂਜੀ
ਇਸ ਲਈ ਇਸ ਨੌਜਵਾਨਾਂ ਨੂੰ ਅਪੀਲ ਆ ਇਸ ਚੀਜ਼ ਦੀ ਕਿ ਇਹਨਾਂ ਬਜ਼ੁਰਗਾਂ ਵੱਲ ਦੇਖ ਕੇ ਤੇ ਆਪਣੇ ਆਪ ਨੂੰ ਗਰਾਊਂਡਾਂ ਨਾਲ ਜੋੜੋ ਤੇ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਸਪੋਰਟਸ ਨਾਲ ਜੁੜੂਗੀ ਤੇ ਨਸ਼ਿਆਂ ਤੋਂ ਆਪਣੇ ਆਪ ਬਚੂਗੀ ਜੀ।
ਹਾਂਜੀ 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 ਹਾਂਜੀ, ਠੀਕ ਹੈ ਸਰ, thank.
ਬਾਕੀ ਜਗਰਾਉਂ ਕਮੇਟੀ ਦਾ ਤੇ ਸਾਰੇ ਵੀਰ ਜਿੰਨੇ ਵੀ ਆਏ ਆ ਇੱਥੇ ਹਾਜ਼ਰ ਹੋਏ ਆ, ਭਾਵੇਂ ਕੋਈ ਨਹੀਂ ਵੀ ਖੇਲਿਆ, ਸਾਰੇ ਵੀਰਾਂ ਦਾ ਸਾਡੇ ਜਲੰਧਰ ਕੈਂਟ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਦੇ ਜਗਰਾਉਂ ਤੇ ਜਲੰਧਰ ਦੀਆਂ ਦੋਨੇ ਜਿਹੜੀਆਂ ਟੀਮਾਂ 40 ਪਲੱਸ ਦੀਆਂ ਖੇਡੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਸਰ,
ਇੰਨੀ ਗਰਮੀ ਦੇ ਬਾਵਜੂਦ ਜਿਹੜੇ 40 ਪਲੱਸ ਦੇ ਪਲੇਅਰ ਨੂੰ ਖੇਡਣਾ ਬਹੁਤ ਮੁਸ਼ਕਲ ਆ।
ਹਾਂਜੀ। ਔਰ ਉਹ ਵੀ ਟਾਈਮ ਵੀ ਕਹਿੰਦੇ ਹੁੰਦੇ 35 40 40 ਮਿੰਟ ਦਾ ਮੈਚ ਹਨਾ, ਏਦਾਂ ਦਾ ਨਜ਼ਾਰਾ ਕਹਿੰਦੇ ਹੁੰਦੇ ਘੱਟ ਹੀ ਦੇ
35 35 40 40 ਮਿੰਟ, ਫਿਰ ਜਿੰਨੇ ਪਲੇਅਰ ਵਿੱਚ 7 ਖੇਡਦੇ ਸੀ ਤੇ 12 ਪਲੇਅਰ ਬਾਹਰ ਸੀਗੇ।
ਬਾਹਰ ਸੀਗੇ। ਸਹੀ ਹੈ, ਬਿਲਕੁਲ
ਅੱਜ ਕੱਲ ਦੇ ਨਿਆਣਿਆਂ ਨੂੰ ਇਹ ਦੇਖਣਾ ਚਾਹੀਦਾ ਵੀ ਅੱਜ ਕੱਲ ਦੇ ਨਿਆਣੇ 7 ਮਸੀਂ ਪੂਰੇ ਹੋਣ ਡਏ ਆ ਪਿੰਡਾਂ 'ਚ।
ਮਸਾਂ ਹੀ ਪੂਰੇ, ਸਹੀ ਗੱਲ ਬਿਲਕੁਲ। ਹਾਂਜੀ ਹਾਂਜੀ
ਬਾਕੀ ਇਹ ਜਿੰਨੇ ਜਣੇ ਆ ਆਪਾਂ ਖੇਡੇ ਆ ਸਾਰੇ ਜਣੇ, ਇਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਆ ਵੀ ਜਿਹੜੇ ਨਵੇਂ ਪਲੇਅਰ ਆ ਉਹਨਾਂ ਨੂੰ ਜੋੜੋ ਨਾਲ ਵੱਧ ਤੋਂ ਵੱਧ, ਤਾਂ ਕਿ ਆਪਣਾ ਪੰਜਾਬ ਨਸ਼ਿਆਂ ਤੋਂ ਬਚੇ ਤੇ ਅੱਗੇ ਵਾਂਗੂ ਤਰੱਕੀ ਕਰੇ।
ਹਾਂਜੀ, ਉਹਨਾਂ ਨੂੰ ਸਾਂਭੋ ਹਨਾ। ਹਾਂਜੀ
ਸਾਡਾ ਪੰਜਾਬ ਬਹੁਤ ਵਧੀਆ ਆ, ਇਹ ਹੁਣ ਤਰੱਕੀ ਦੀ ਲੀਹ ਤੋਂ ਥੋੜਾ ਥੱਲੇ ਜਾ ਰਿਹਾ ਆ, ਨਸ਼ਿਆਂ ਨੇ ਡੋਬ ਦਿੱਤਾ ਇਹਨੂੰ।
ਹਾਂਜੀ ਹਾਂ ਹਾਂਜੀ
ਨਸ਼ਿਆਂ ਦਾ ਇੱਕੋ ਇੱਕ ਜਰੀਆ ਆ ਸਪੋਰਟਸਮੈਨਸ਼ਿਪ।
ਬਿਲਕੁਲ ਬਿਲਕੁਲ ਸਹੀ।
ਤੇ ਬਾਕੀ ਜਿਹੜਾ ਕਮੇਟੀ ਦਾ, ਸਾਰੇ ਪਲੇਅਰਾਂ ਦਾ, ਜਗਰਾਉਂ ਦਾ ਬਹੁਤ ਬਹੁਤ ਧੰਨਵਾਦ। ਪਰੌਠੇ, ਠੰਡੇ, ਚਾਹ ਪਾਣੀ, ਬਹੁਤ ਜੂਸ, ਇੰਨਾ ਵਧੀਆ ਅਰੇਂਜਮੈਂਟ ਹੈ, ਸਾਡਾ ਤਾਂ ਜਾਣ ਨੂੰ ਜੀ ਨਹੀਂ ਕਰਦਾ ਭਾਜੀ।
ਹਾਂ ਠੀਕ, ਹਾਂਜੀ ਹਾਂਜੀ, ਸਹੀ ਆ, ਸਹੀ, ਕੋਈ ਨਾ ਰਹਿੰਦੇ ਆਪਾਂ।
ਹਾਂ, ਅਸੀਂ ਸ਼ਾਮ ਨੂੰ ਲੱਗਦਾ ਫੇਰ ਇੱਥੇ ਸੌਂ ਕੇ ਮੈਚ ਲਾ ਲਈਏ।
ਠੀਕ ਹੈ ਜੀ, Welcome.
Thank you ਸਾਰਿਆਂ ਦਾ ਭਾਜੀ।
ਹੁਣ ਤੁਹਾਨੂੰ ਮੈਂ ਇੱਕ ਦਿਖਾਉਣਾ ਆ, ਇਹ ਆਪਣੇ ਬਿੱਲਾ ਵੀਰਾ, ਦੇਖੋ ਤੁਸੀਂ 40+ ਟੀਮ ਦੇ ਆਪਣੇ ਪਲੇਅਰ ਆ ਔਰ ਦੇਖੋ ਖੁਦ ਆਪਣੀ ਜ਼ਿੰਮੇਵਾਰੀ ਸਮਝ ਰਹੇ ਆ। ਆਪਾਂ ਅੱਜ ਜਿਵੇਂ ਠੰਡੇ ਪੀਤੇ, ਡਿਸਪੋਜ਼ਲ ਗਲਾਸ, ਪ੍ਰਸ਼ਾਦਾ ਛਕਿਆ, ਤੇ ਇਹ ਜਿਹੜੀ ਖਿਡਾਰੀ ਦੀ ਭਾਵਨਾ ਯਾਨੀ ਕਿ ਜਿਹੜੀ ਹਰੇਕ ਪਲੇਅਰ ਦੇ ਅੰਦਰ ਹੋਣੀ ਚਾਹੀਦੀ ਹੈ, ਇਦਾਂ ਦਾ ਇਸ ਖੇਡਣ ਨਾਲੋਂ ਜ਼ਿਆਦਾ ਜ਼ਰੂਰੀ ਆ।
ਚਾਚਾ ਮਿੱਠਾ ਲੈ ਲੈ ਇੱਕ ਪੀਸ।
ਇਹ ਦਰਸਾਉਂਦੀ ਆ ਵੀ ਤੁਸੀਂ ਕਿੱਦਾਂ ਦੇ ਇਨਸਾਨ ਤੇ ਕਿੱਦਾਂ ਦੇ ਜਿਹੜੇ ਪਲੇਅਰ ਆ। ਆਪਣੇ ਰੈਫਰੀ ਸਾਹਿਬ ਮੈਚ ਦੇ ਅੱਜ, ਰੈਫਰੀ ਸਾਹਿਬ ਕਿੱਦਾਂ ਦਾ ਮੈਚ ਲੱਗਿਆ ਤੁਹਾਨੂੰ ਅੱਜ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਟੀਮਾਂ ਸੀ, ਸੀਨੀਅਰ ਪਲੇਅਰ ਸੀ, ਬਹੁਤ ਵਧੀਆ ਖੇਡੇ, ਬਹੁਤ ਵਧੀਆ ਜ਼ੋਰ ਲਾਇਆ।
ਹਾਂਜੀ ਠੀਕ ਆ ਸਰ, thank you. ਹਾਂਜੀ ਸਰ, ਓਕੇ ਆ ਜੀ, ਖਾ ਛਕੋ ਜੀ, ਖਾਓ, ਆਨੰਦ ਮਾਣੋ। ਹਾਂਜੀ ਕੋਚ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਹੋਗੇ ਜੀ ਅੱਜ ਦੇ ਮੈਚ ਬਾਰੇ ਤੁਸੀਂ?
ਬਹੁਤ ਵਧੀਆ ਜੀ, ਸਪੋਰਟਸਮੈਨਸ਼ਿਪ ਸਾਰਿਆਂ ਨੇ ਬਹੁਤ ਵਧੀਆ ਦਿਖਾਈ ਆ ਤੇ ਗੇਮ ਪਲੇ ਵੀ ਬਹੁਤ ਵਧੀਆ ਕੀਤਾ।
ਹਾਂਜੀ ਸਰ,
ਉਮਰ ਦੇ ਇਸ ਪੜਾਅ 'ਚ ਆ ਕੇ ਵੀ ਦੇਖ ਲਓ ਤੁਸੀਂ, ਗਰਾਊਂਡਾਂ ਦਾ ਸ਼ਿੰਗਾਰ ਨੇ।
ਹਾਂਜੀ, ਔਰ 40-40 ਮਿੰਟ ਦਾ ਮੈਚ ਹੈ।
ਤੇ ਹਾਂ ਜੀ, ਤੇ ਬਹੁਤ ਵਧੀਆ ਗੱਲ ਹੈ ਜੀ।
ਯਾਰ ਮੇਰੀ ਇੱਕ ਗੱਲ ਸੁਣ, ਸਭ ਤੋਂ ਵੱਡੀ ਗੱਲ ਤਾਂ ਜਿਹੜਾ ਬੰਦਾ ਗਰਾਊਂਡ 'ਚ ਆ ਜਾਂਦਾ ਨਾ, ਉਹ ਕਦੇ ਉਮਰ ਦਾ ਨਹੀਂ ਹੁੰਦਾ, ਉਹ ਹਮੇਸ਼ਾ ਨੌਜਵਾਨ ਹੀ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਪਲੇਅਰ ਆ ਜਾਨੀ ਕਿ ਉਹ ਕਹਿ ਦਈਏ ਆਪਾਂ ਵੀ ਉਹ ਪਲੇਅਰ ਹੁੰਦਾ ਵਾ।
ਜਦੋਂ ਤੁਸੀਂ ਆਹ ਗੱਲ ਕਹਿ ਦਿੰਦੇ ਹੋ ਨਾ ਇਸ ਉਮਰਾਂ 'ਚ ਆ ਕੇ, ਤੇ ਇਸ ਉਮਰਾਂ ਨੂੰ ਯਾਰ ਇਹ ਕੀ ਕਿਹੜੀ ਗੱਲ ਆ?
ਹਾਂ, ਇਹ ਜਾਨੀ ਕਿ
ਪਲੇਅਰ ਦੀ ਕਦੇ ਵੀ ਉਮਰ ਨਹੀਂ ਹੁੰਦੀ, ਉਹ ਹਮੇਸ਼ਾ ਯੰਗ ਰਹਿੰਦਾ ਜੀ।
ਠੀਕ ਆ ਜੀ, ਬਹੁਤ ਵਧੀਆ ਮੈਸੇਜ ਹੈ ਜੀ ਤੁਹਾਡਾ। ਹਾਂਜੀ ਹਾਂਜੀ, ਠੀਕ, ਗੁੱਡ ਜੀ, ਬਿਲਕੁਲ ਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਸਾਰਾ 28 ਸਾਲ ਦਾ ਵਾ ਜੀ।
ਬਾਬਾ ਵੀਰੇ ਕਿਵੇਂ ਹੋ?
ਭਾਈ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਖੇਡ ਕੇ।
ਠੀਕ ਆ? ਹਾਂ, ਕਿੱਦਾਂ ਲੱਗਾ ਤੁਹਾਨੂੰ ਅੱਜ ਦਾ ਮੈਚ ਇਹ?
ਵਧੀਆ, ਬਹੁਤ ਵਧੀਆ ਸੀਗਾ ਭਾਈ, ਵਧੀਆ ਪਲੇਅਰ ਸੀ, ਪੁਰਾਣੇ ਪਲੇਅਰਾਂ ਨੂੰ ਮਿਲੇ, ਖੇਡਿਆ, ਵਧੀਆ ਲੱਗਾ।
ਠੀਕ ਆ ਜੀ, ਹਾਂਜੀ, ਠੀਕ ਆ ਵੀਰੇ,
ਸਾਡਾ ਪ੍ਰੋਗਰਾਮ ਵੀ ਬਹੁਤ ਵਧੀਆ ਸੀਗਾ।
ਹਾਂਜੀ ਹਾਂਜੀ, ਤੇ Thank you.
ਜੀ ਆਇਆਂ ਨੂੰ, ਤੁਸੀਂ ਵਧੀਆ ਕੀਤਾ ਸਾਡਾ।
ਤੁਹਾਨੂੰ ਵੀ ਜਿਵੇਂ ਜੇ ਆਪਾਂ ਮਤਲਬ ਕਿ ਅੱਗੇ ਸੋਚੀਏ, ਜੇ ਇਦਾਂ ਦੇ ਮੈਚ ਹੁੰਦੇ ਰਹਿਣ, ਕੀ ਇਹਦੇ ਆਪਣੀ ਨੌਜਵਾਨ ਪੀੜ੍ਹੀ ਦਾ ਮਾਰਗਦਰਸ਼ਕ ਬਣ ਸਕਦੇ ਆ?
ਹਾਂਜੀ ਹਾਂਜੀ ਭਾਈ, ਜਿੱਦਾਂ ਹੁਣ ਸੀਨੀਅਰ ਪਲੇਅਰ ਖੇਡਦੇ ਆ ਤਾਂ ਜਿਹੜੇ ਨੌਜਵਾਨ ਪੀੜ੍ਹੀ ਨੂੰ ਸਿੱਖਣ ਨੂੰ ਕੁਛ ਨਾ ਕੁਛ ਮਿਲਦਾ,
ਹਾਂ ਹਾਂ, ਸਿੱਖਣ ਨੂੰ ਹਾਂਜੀ ਬਹੁਤ ਕੁਝ ਮਿਲਦਾ, ਪਰ ਯਾਨੀ ਕਿ ਜੇ ਕਹਿੰਦੇ ਹੁਣ ਵੀ ਪਲੇਅਰ ਸਿੱਖਣ ਵਾਲਾ ਚਾਹੀਦਾ, ਪਹਿਲਾਂ ਸਿੱਖਿਆ ਹੋਣਾ ਚਾਹੀਦਾ ਵਾ, ਜੇ ਉਹ ਸਿੱਖਿਆ ਤਾਂ ਉਹ ਸਿੱਖ ਸਕਦਾ ਹਨਾ।
ਸਿੱਖ ਸਕਦਾ ਜੀ।
ਬਿਲਕੁਲ ਬਿਲਕੁਲ, ਠੀਕ ਆ ਵੀਰੇ, thank you.
Thank you Bhai, thank you.
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂ, ਨਮਸਕਾਰ, ਸਤਿ ਸ਼੍ਰੀ ਅਕਾਲ।
ਹਾਂ ਹਾਂਜੀ ਸਰ, ਤੁਸੀਂ ਅੱਜ ਦੇ ਇੱਥੇ ਪਹੁੰਚੇ ਤੇ ਆਪਣੇ ਅੱਜ ਦੇ ਮੈਚ ਬਾਰੇ ਕੀ ਵਿਚਾਰ ਨੇ ਤੁਹਾਡੇ, ਕਿੱਦਾਂ ਲੱਗਿਆ ਇੱਥੇ ਪਹੁੰਚ ਕੇ?
ਮੈਂ ਪਹਿਲਾਂ ਤਾਂ ਇਹ ਜੋ ਵੀ ਜਗਰਾਵਾਂ ਦੇ ਸੀਨੀਅਰ ਪਲੇਅਰਾਂ ਨੇ ਆ ਟੂਰਨਾਮੈਂਟ ਮੈਚ ਆਰਗੇਨਾਈਜ਼ ਕਰਾਇਆ ਜਲੰਧਰ ਤੇ ਸਾਡੇ ਵਿੱਚ, ਬਹੁਤ ਵਧੀਆ ਮੈਚ ਆਰਗੇਨਾਈਜ਼ ਕਰਾਇਆ ਕਿਉਂਕਿ ਅੱਜ ਕੱਲ੍ਹ 40 ਉਮਰ ਪਲੱਸ ਦੇ ਬੰਦਿਆਂ ਦੇ ਮੈਚ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਹਾਲੇ ਵੀ ਜੋਸ਼ ਹੈਗਾ 40 ਪਲੱਸ ਵਾਲਿਆਂ 'ਚ, ਇਸ ਕਰਕੇ ਮੈਚ ਖੇਡਦੇ ਆਪਾਂ।
ਹਾਂਜੀ, ਹਾਂਜੀ।
ਤੇ ਦੂਸਰੀ ਸਭ ਤੋਂ ਵੱਡੀ ਗੱਲ ਮੈਨੂੰ ਇੱਥੇ ਲੱਗੀ, ਇੱਥੇ ਦਾ ਜਿਹੜਾ ਯੂਥ ਆ, ਉਹ ਪੂਰਾ ਸਪੋਰਟ ਕਰ ਰਿਹਾ ਸੀ ਆ ਕੇ, ਜੋ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਾ।
ਹਾਂਜੀ। ਹਾਂਜੀ।
ਕਿਉਂਕਿ ਅੱਜ ਕੱਲ੍ਹ ਜਿਸ ਪਾਸੇ ਨੂੰ ਯੂਥ ਜਾ ਰਿਹਾ, ਜੇ ਉਹ ਕਨਵਰਟ ਹੋ ਕੇ ਇਸ ਸਾਈਡ ਨੂੰ ਆ ਜੇ ਤਾਂ ਬਹੁਤ ਵਧੀਆ, ਬਹੁਤ ਅੱਛੀ ਇਹਨਾਂ ਨੇ ਸਾਡੀ ਰਿਸਪੈਕਟ ਕੀਤੀ।
ਖੇਡਾਂ ਹੀ ਇੱਕ ਕਹਿੰਦੇ ਹੁੰਦੇ ਆ ਸਮਾਜ ਦਾ ਨਿਰਮਾਣ ਆ ਜਿਹੜੀਆਂ ਕਰਦੇ ਆ ਨਾ।
ਅੱਜ ਕੱਲ੍ਹ ਜੋ ਸਮਾਂ ਚੱਲ ਰਿਹਾ, ਮੋਬਾਈਲ ਤੋਂ ਕੱਢ ਕੇ ਬੱਚੇ ਨੂੰ ਗਰਾਊਂਡ 'ਚ ਲਿਆਉਣਾ ਬਹੁਤ ਵੱਡੀ ਗੱਲ ਆ।
ਹਾਂਜੀ।
ਤੇ ਇਸ ਕਰਕੇ ਮੈਂ ਕਹਿੰਦਾ ਵੀ ਇਦਾਂ ਦੇ ਜੇ ਸੀਨੀਅਰ ਪਲੇਅਰ ਖੇਡਣਗੇ, ਉਹਨਾਂ ਨੂੰ ਦੇਖ ਕੇ ਉਹਨਾਂ ਦੇ ਬੱਚੇ, ਪੋਤੇ ਪੋਤੇ ਸਭ ਗਰਾਊਂਡ ਵੱਲ ਨੂੰ ਆਉਣਗੇ। ਇਹ ਬਹੁਤ ਹੀ ਜ਼ਰੂਰੀ ਹੈ। ਮੈਂ ਕਹਿੰਦਾ ਅੱਗੇ ਵੀ ਇਦਾਂ ਦੇ ਮੈਚ ਇਸ ਕਲੱਬ ਵੱਲੋਂ ਕਰਾਏ ਜਾਣ ਹੋਰ।
ਠੀਕ ਹੈ।
ਇਸ ਕਰਕੇ ਅਸੀਂ ਵੀ ਸਾਥ ਦੇਵਾਂਗੇ ਤੇ ਅਸੀਂ ਵੀ ਕਰਾਵਾਂਗੇ ਤੇ ਉੱਥੇ ਇਹਨਾਂ ਨੂੰ ਵੀ ਬੁਲਾਵਾਂਗੇ।
ਬਿਲਕੁਲ।
ਤੇ ਬਹੁਤ ਵਧੀਆ ਉਪਰਾਲਾ ਸੀਗਾ ਇਹਨਾਂ ਦਾ।
ਠੀਕ ਹੈ ਵੀਰੇ।
ਸਾਨੂੰ ਦੇਖ ਕੇ ਬਹੁਤ ਵਧੀਆ ਲੱਗਿਆ।
Thank you, thank you sir. ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੈਕਚਰਰ ਨੇ, ਪੜ੍ਹਾਉਂਦੇ ਆ।
ਹਾਂਜੀ ਸਰ।
ਇਹ ਜਿਹੜੇ ਸਾਡੇ ਮਾਸਟਰ ਆ।
ਹਾਂਜੀ ਸਰ।
ਆਪਾਂ 40 ਪਲੱਸ ਮੈਚ ਖੇਡਦੇ ਸੀਗੇ ਨਾ।
ਹਾਂਜੀ, ਹਾਂਜੀ।
55 ਪਲੱਸ ਆ ਇਹ।
ਵਾਹ ਜੀ ਵਾਹ।
ਤੇ ਅੱਜ ਕੱਲ੍ਹ ਦੇ ਨਿਆਣਿਆਂ ਨਾਲੋਂ ਜ਼ਿਆਦਾ ਦੌੜ ਰਹੇ ਸੀ।
ਹਾਂ, ਹਾਂਜੀ ਸਰ, ਬਿਲਕੁਲ। ਹਾਂਜੀ, ਹਾਂਜੀ, ਹਾਂਜੀ ਸਰ। ਤੇ ਕੀ ਕਹਿਣਾ ਚਾਹੋਗੇ ਤੁਸੀਂ ਜੀ ਇਸ ਬਾਰੇ?
ਬਹੁਤ ਬਹੁਤ ਵਧੀਆ ਮੈਚ ਹੋਇਆ, ਪ੍ਰਬੰਧ ਬੜਾ ਵਧੀਆ ਸੀ।
ਹਾਂਜੀ।
ਮਤਲਬ ਇਹ ਗੱਲ ਤਾਂ ਮਤਲਬ ਸਾਰੇ ਅਸੀਂ ਕਹਿੰਦੇ ਆ ਵੀ ਜਦੋਂ ਅਸੀਂ ਵੱਡੇ ਖੇਡਾਂਗੇ, ਤਾਂ ਨਿਆਣੇ ਵੀ ਸਾਨੂੰ ਦੇਖਣਗੇ।
ਹਾਂਜੀ, ਓਨਾ ਹੀ ਸਿੱਖਣਗੇ ਜਾਣੀ ਕਿ, ਹਾਂਜੀ।
ਸਿੱਖਣਗੇ, ਦੇਖਣਗੇ, ਦੇਖ ਕੇ ਸਿੱਖਣਗੇ।
ਠੀਕ, ਠੀਕ ਹੈ।
ਕਿਉਂਕਿ ਮਤਲਬ ਜਿਹੜਾ ਨਿਆਣਿਆਂ ਨਾਲੋਂ ਮਤਲਬ ਸਾਡੇ 'ਚ ਜੋਸ਼ ਘੱਟ ਹੁੰਦਾ ਆ।
ਹਾਂਜੀ।
ਅਸੀਂ ਲੜਦੇ ਘੱਟ ਆ। ਇਹ ਬੱਚਿਆਂ ਨੂੰ, ਬੱਚਿਆਂ ਦੇ ਵੀ ਇਹ ਗੱਲ ਪੇਸ਼ੈਂਸ ਹੈ ਨਹੀਂ ਬੱਚਿਆਂ ਨੂੰ ਵੀ, ਪੇਸ਼ੈਂਸ ਤਾਂ ਸਿੱਖਣਗੇ ਕਮ ਸੇ ਕਮ।
ਸਹੀ ਆ, ਮੇਨ ਗੱਲ ਇਹੀ ਆ, ਹਾਂਜੀ। ਹਾਂਜੀ, ਹਾਂਜੀ।
ਗੇਮ ਤਾਂ ਹੈ ਹੀ ਆ, ਗੇਮ ਤਾਂ ਹੈ ਹੀ ਆ।
ਠੀਕ, ਠੀਕ ਹੈ ਸਰ, thank you.
ਪ੍ਰਬੰਧ ਬਹੁਤ ਵਧੀਆ ਸੀ।
ਹਾਂਜੀ, ਠੀਕ ਹੈ ਸਰ। ਹਾਂਜੀ ਸਰ।
ਪਹਿਲਾਂ ਤਾਂ ਜਿੰਨੇ ਵੀ ਇੱਥੇ ਆਏ ਆ ਪਲੇਅਰ, ਸਾਰਿਆਂ ਦਾ ਹੀ ਬਹੁਤ ਧੰਨਵਾਦ ਕੀਤਾ ਜਾਂਦਾ। ਬੜੇ ਸੋਹਣੇ ਟਾਈਮ ਨਾਲ ਆ ਕੇ ਇੰਨੀ ਗਰਮੀ ਵਿੱਚ ਸਾਡਾ ਵੀ ਮਾਣ ਵਧਾਇਆ ਇਹਨਾਂ ਨੇ। ਸਾਡੀ ਗਰਾਊਂਡ ਦੀ ਰੌਣਕ ਵਧੀਆ ਅੱਜ। ਠੀਕ ਹੈ ਨਾ, ਖੇਡਦੇ ਤਾਂ ਅਸੀਂ ਨਿੱਤ ਹੀ ਆ, ਠੀਕ ਹੈ ਨਾ ਜੀ। ਇਹ ਬਹੁਤ ਹੀ ਸੋਹਣਾ ਸਾਡੇ ਲਈ, ਸਾਡੇ ਸਤਿਕਾਰਯੋਗ ਵੀ ਨੇ, ਠੀਕ ਹੈ ਨਾ ਜੀ। ਸਾਰੇ ਬਹੁਤ ਸੋਹਣਾ ਖੇਡਦੇ ਆ, ਉਮਰ ਦੇ ਹਿਸਾਬ ਨਾਲ ਵੀ ਬਹੁਤ ਵਧੀਆ ਨੇ, ਸਾਰਿਆਂ ਦੀ ਸਿਹਤ ਸੋਹਣੀ ਆ, ਸਾਰੇ ਹੀ ਜਿੰਨੇ ਵੀ ਇੱਥੇ ਵਾਲੇ ਪਲੇਅਰ ਆ, ਉਹ ਵੀ ਬਹੁਤ ਵਧੀਆ ਖੇਡਦੇ ਨੇ।
ਹਾਂਜੀ, ਠੀਕ ਹੈ ਸਰ, thank you.
ਸਾਨੂੰ ਤਾਂ ਇਹੀ ਮਾਣ ਆ ਵੀ ਐਵੇਂ ਹੀ ਸਾਡਾ ਸਹਿਯੋਗ ਇਹਨਾਂ ਨਾਲ ਬਣਿਆ ਰਹੇ।
ਹਾਂਜੀ, ਠੀਕ ਹੈ। ਹਾਂਜੀ ਵੀਰ ਜੀ, ਅੱਜ ਤੁਸੀਂ ਮੈਚ ਦੇ ਵਿੱਚ ਗੋਲਕੀਪਿੰਗ ਕੀਤੀ ਕਹਿੰਦੇ ਤੇ ਪੂਰਾ ਸਿਰਾ ਲਾਤਾ, ਤੇ ਤੁਸੀਂ ਮੈਚ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ ਵੀ ਕਿੱਦਾਂ ਦਾ ਇਹ ਜਿਹੜਾ ਮੈਚ ਸੀਗਾ?
ਮੈਚ ਬਹੁਤ ਵਧੀਆ ਲੱਗਿਆ।
ਹਾਂਜੀ।
ਦੋਨੇ ਟੀਮਾਂ ਵਧੀਆ ਖੇਡੀਆਂ, ਸਾਰੇ ਪਲੇਅਰਾਂ ਨੇ ਜ਼ੋਰ ਲਾਇਆ। ਪਹਿਲੀ ਗੱਲ ਤਾਂ ਇਹ ਸੋਚਿਆ ਵੀ ਬੰਦੇ 50 ਪਲੱਸ ਵੀ ਖੇਡ ਰਹੇ ਨੇ।
ਹਾਂਜੀ।
ਮੈਂ ਖੁਦ ਵੀ 50 ਪਲੱਸ ਹਾਂ, ਸਾਰੇ 50 ਪਲੱਸ ਆ ਬੰਦੇ।
ਹਾਂਜੀ, ਹਾਂਜੀ।
ਉੱਧਰਲੀ ਟੀਮ 'ਚ ਵੀ 50 ਪਲੱਸ ਸੀ।
ਹਾਂਜੀ।
ਤੇ ਪੂਰੇ 40-40 ਮਿੰਟ ਲਾਏ ਤੇ
ਯਾਨੀ ਕਿ ਕਹਿੰਦੇ ਹੁੰਦੇ ਜ਼ਿੰਦਗੀ ਦਾ ਨਜ਼ਾਰਾ ਆ ਗਿਆ, ਸਵਾਦ ਵਾਲਾ ਮੈਚ ਸੀ ਪੂਰਾ।
ਮੈਂ ਤਾਂ ਅੱਜ 4:45 ਵਜੇ ਮੈਨੂੰ ਭਾਟੀਏ ਨੇ ਫੋਨ ਕੀਤਾ।
ਹਾਂਜੀ।
ਕਹਿੰਦਾ ਮੈਚ ਆ ਬਾਈ, ਆ ਜਾ। ਮੈਂ ਕਿਹਾ ਯਾਰ ਮੈਂ ਜਾਣਾ ਵਾ ਕਿਤੇ ਹੋਰ। ਕਹਿੰਦਾ ਨਹੀਂ, ਤੂੰ ਇੱਕ ਹਾਫ ਲਵਾ ਜੀ।
ਠੀਕ ਹੈ।
ਇੱਕ ਲਵਾਉਂਦੇ ਲਵਾਉਂਦੇ ਸਾਰਾ ਹੀ ਲਵਾ ਲਿਆ।
ਹਾਂ, ਯਾਨੀ ਕਿ ਬਾਕੀ ਸਾਰੀਆਂ ਚੀਜ਼ਾਂ ਮਿਸ ਹੋ ਗਈਆਂ ਤੇ ਵਧੀਆ ਲੱਗਿਆ ਹੁਣ ਖੇਡ ਕੇ।
ਹਾਂ, ਸਰੀਰ ਖੁੱਲ੍ਹ ਗਿਆ। ਉਹਦੇ ਕਹਿਣ ਨੂੰ ਹਫ਼ਤੇ ਦਾ ਉਹ ਹੋ ਗਿਆ ਇੱਕ ਤਰ੍ਹਾਂ ਦਾ।
ਹਾਂਜੀ, ਹਾਂਜੀ। ਠੀਕ, ਠੀਕ, ਠੀਕ ਆ ਵੀਰੇ, ਠੀਕ ਆ ਜੀ, thank you. ਹਾਂਜੀ ਮੱਲੀ ਬਾਈ।
ਪਹਿਲੀ ਸਾਈਡ, ਤੇਰੀ ਸਾਈਡ, ਤੇਰੀ ਸਾਈਡ। ਪੈਰ ਰੱਖ, ਪੈਰ ਕੱਢ, ਪੈਰ ਕੱਢ।
ਤੁਸੀਂ ਕਹਿੰਦੇ ਨੇ ਅੱਜ ਦੇ ਮੈਚ ਇੱਕ ਧੜੱਲੇਦਾਰ ਗੋਲ ਕੀਤਾ, ਜਿਹਦੇ ਨਾਲ ਜਿਹੜਾ ਮੈਚ ਆ ਬਰਾਬਰ
ਲਗਭਗ ਹਰੇਕ ਚ ਕਰੀਦਾ।
ਤੇ ਫਿਰ ਕਿਵੇਂ, ਜਿਵੇਂ ਤੁਸੀਂ ਮੈਚ ਖੇਡੇ ਦੇਖਿਆ ਅੱਜ ਆਪਣਾ, ਜਿਵੇਂ ਆਪਾਂ ਟੂਰਨਾਮੈਂਟਾਂ ਤੇ ਖੇਡਦੇ ਘੱਟ ਸਮਾਂ ਹੁੰਦਾ ਮੈਚਾਂ ਦੇ ਵਿੱਚ, ਹਨਾ?
ਜੀ।
ਤੇ ਇੱਥੇ ਆਪਾਂ ਅੱਜ ਖੇਡਿਆ ਫਰੈਂਡਲੀ ਮੈਚ ਸੀ, 40-40 ਮਿੰਟ ਦਾ ਮੈਚ ਆ ਜਿਹੜਾ ਇੱਕ ਕਹਿੰਦੇ ਹੁੰਦੇ ਆ ਮਾਇਨੇ ਰਖਾਉਂਦਾ ਵਾ। ਤੇ ਸਾਰੇ ਪਲੇਅਰ ਜਿਵੇਂ ਖੇਡਿਆ ਤੇ ਆਪਣਾ ਕਿਵੇਂ ਲੱਗਾ ਤੁਹਾਨੂੰ, ਕਿਵੇਂ?
ਬਹੁਤ ਵਧੀਆ ਲੱਗਿਆ। ਜਿਸ ਹਿਸਾਬ ਨਾਲ ਸਾਡੀ ਉਮਰ ਆ, ਉਸ ਹਿਸਾਬ ਨਾਲ ਤਾਂ ਅਸੀਂ ਦੂਜਿਆਂ ਨੂੰ ਸੁਨੇਹਾ ਦਿੰਦੇ ਹਾਂ।
ਹਾਂਜੀ, ਬਿਲਕੁਲ।
ਗਰਾਊਂਡ 'ਚ ਥਾਪੀਆਂ ਮਾਰੋ, ਪਰ ਮਾਰਨੀਆਂ ਮੁੰਡਿਆਂ ਤੋਂ ਘੱਟ ਵੱਜਦੀਆਂ, ਸਾਨੂੰ ਵੱਧ ਮਾਰਨੀਆਂ ਪੈਂਦੀਆਂ।
ਹਾਂ ਹਾਂ ਹਾਂ, ਇਹ ਗੱਲ ਤਾਂ ਹੈਗੀ ਬਿਲਕੁਲ। ਤੇ ਤੁਹਾਡਾ ਕੀ ਸੁਨੇਹਾ ਆਪਣੇ ਨੌਜਵਾਨ ਪੀੜ੍ਹੀ ਨੂੰ ਜੀ?
ਨੌਜਵਾਨੀ ਨਸ਼ਿਆਂ ਤੋਂ ਬਚ ਕੇ ਗਰਾਊਂਡ ਪ੍ਰਤੀ ਸੁਚੇਤ ਰਹਿਣ, ਆਪਦਾ ਭਵਿੱਖ ਉਜਵਲ ਬਣਾਉਣ।
ਠੀਕ ਆ ਜੀ।
ਹਾਂਜੀ।
ਓਕੇ ਜੀ, thank you.
Okay.
ਹਾਂਜੀ ਡਾਕਟਰ ਸਾਹਿਬ, ਤੁਸੀਂ ਅੱਜ ਦਾ ਜਿਹੜਾ, ਜੋਤੀ ਆ ਜੀ ਅੱਗੇ ਨੂੰ ਮਾੜਾ ਜਿਹਾ, ਕਹਿੰਦੇ ਹੁੰਦੇ ਆ ਜਿਹੜਾ ਮੈਚ ਆ ਤੁਸੀਂ ਦੋਨਾਂ ਨੇ ਆਰਗੇਨਾਈਜ਼ ਕੀਤਾ ਵਾ, ਹਨਾ, ਮਿਹਨਤ ਕੀਤੀ, ਸਾਰੇ ਸੀਨੀਅਰ ਪਲੇਅਰ ਉਧਰੋਂ ਤੇ ਇਧਰੋਂ ਇਕੱਠੇ ਕੀਤੇ ਆ, ਤਾਂ ਕਿਵੇਂ ਵਿਚਾਰ ਬਣਿਆ ਤੁਹਾਡੇ ਮਨ ਦੇ ਵਿੱਚ ਇਹ ਵੀ ਆਪਾਂ ਜਿਹੜਾ ਇਹ ਸ਼ੋਅ ਮੈਚ ਆ ਜਿਹੜਾ ਕਰਵਾਈਏ?
ਵਿਚਾਰ ਤਾਂ ਸਾਡਾ ਤਾਂ ਕੋਈ ਨਹੀਂ ਸੀਗਾ।
ਹਾਂ ਹਾਂ।
ਤੇ ਬਾਈ ਗੁਰਵਿੰਦਰ ਸਿੰਘ ਸਿੱਧੂ ਉਹਨਾਂ ਦਾ, ਇਹਨਾਂ ਦਾ ਫੋਨ ਆਇਆ, ਮੈਨੂੰ ਮੈਸੇਜ ਆਇਆ ਪਰਸੋਂ।
ਹਾਂ।
ਕਹਿੰਦੇ ਵੀ ਆਪਾਂ 40 ਸਾਲ ਦਾ ਮੈਚ 7 ਸਾਈਡ ਲਾ ਲਈਏ।
ਹਾਂ ਹਾਂ।
ਮਾਰਨਿੰਗ।
ਹਾਂ ਹਾਂ।
ਤੇ ਮੈਂ ਕਿਹਾ ਜੀ ਮੈਂ ਤੁਹਾਨੂੰ ਰਾਏ ਕਰਕੇ ਦੱਸਦਾ।
ਠੀਕ ਆ।
ਆਪਣੇ ਸਾਰਿਆਂ ਨੇ ਰਾਏ ਕੀਤੀ, ਕਹਿੰਦੇ ਲਾ ਲੈਂਦੇ ਆਪਾਂ, ਕਿਉਂਕਿ ਇਸ ਵਾਰ ਲੀਗ ਚੱਲਦੀ ਹੈ, ਲੀਗ ਦਾ ਮੈਚ ਹੈ ਨਹੀਂ ਸੀਗਾ।
ਓਕੇ।
ਉਹ ਗੱਲ ਵੀ ਲੀਗ ਚੱਲ ਪਈ, ਗੱਲ ਵੀ ਲੀਗ ਚੱਲਦੀ ਕਰਕੇ ਕੁਝ ਪਲੇਅਰ ਉਧਰ ਖੇਡੀ ਜਾਂਦੇ।
ਠੀਕ ਆ, ਠੀਕ।
ਸ਼ਾਮ ਨੂੰ ਮੈਚ।
Okay, okay, okay.
ਚਲ ਬਹੁਤ ਧੰਨਵਾਦ ਬਾਈ ਹੁਣਾਂ ਦਾ, ਆਏ ਸਾਡੇ ਕੋਲ ਚੱਲ ਕੇ।
ਹਾਂ ਹਾਂ।
ਨਿੱਘਾ ਸਵਾਗਤ ਇਹਨਾਂ ਦਾ।
ਠੀਕ, ਠੀਕ ਆ।
ਬਹੁਤ ਵਧੀਆ ਟੀਮ ਹੈ, ਬਹੁਤ ਸੋਹਣੀ ਖੇਡੀ।
ਹਾਂਜੀ।
ਤੇ ਚਲੋ ਮੈਚ ਬਰਾਬਰੀ ਤੇ ਰਿਹਾ, ਪਰ ਬਰਾਬਰੀ ਵਾਲਾ ਕੰਮ ਨਹੀਂ ਸੀ, ਪਰ ਅਸੀਂ ਤਾਂ ਹਰੇ ਹੀ ਸਮਝਦੇ ਹਾਂ।
ਹਾਂ, ਮਤਲਬ ਕਿ ਚਲੋ ਸਕੋਰ ਬਰਾਬਰ ਹੋ ਗਏ, ਪਰ ਜਿਹੜੇ ਕਹਿੰਦੇ ਪ੍ਰੋਸੈਸਿੰਗ ਪਾ ਕੇ ਕਹਿੰਦੇ ਹੁੰਦੇ ਉਹ ਵੱਧ ਖੇਡ ਗਿਆ ਨਾ।
ਸਕੋਰ ਬਰਾਬਰ ਟੀਮ ਬਹੁਤ ਸੋਹਣੀ,
ਠੀਕ ਆ। ਤੇ ਜੋਤੀ, ਆਪਾਂ ਕਿਵੇਂ ਇਸ ਅੱਜ ਵਾਲੇ ਮੈਚ ਨੂੰ ਕਿਵੇਂ ਦੇਖਦੇ ਆ ਆਪਾਂ?
ਵੀਰੇ, ਆਪਣਾ ਮੇਨ ਮਕਸਦ ਆ ਜਿਹੜਾ ਆਪਾਂ 40 ਸਾਲਾਂ ਨੂੰ ਪ੍ਰਮੋਟ ਕਰਦੇ ਆ, ਕਿਉਂਕਿ ਆਪਾਂ ਆਪ ਜਗਰਾਉਂ ਵੱਲੋਂ ਵੀ, ਤੁਸੀਂ ਵੀ ਵਿੱਚ ਹੀ ਖੇਡਦੇ ਹੋ, ਵੀ ਆਪਾਂ ਘੱਟੋ ਘੱਟ ਹਰੇਕ ਜ਼ਿਲ੍ਹੇ ਵਿੱਚ ਖੇਡਣ ਜਾਂਦੇ ਆ।
ਹਾਂ, ਹਾਂ।
ਤੇ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਆ ਵੀ ਆਪਾਂ ਵੱਧ ਤੋਂ ਵੱਧ 40 ਸਾਲ ਵਾਲੇ ਪਲੇਅਰ ਜੋੜੀਏ, ਉਹਨਾਂ ਨਾਲ ਮੈਚ ਲਾਈਏ, ਆਪਣੇ ਆਪ ਨੂੰ ਫਿੱਟ ਰੱਖੀਏ ਤੇ ਵੱਧ ਤੋਂ ਵੱਧ ਫੁੱਟਬਾਲ ਖੇਡੀਏ।
ਵਾਹ, ਫੁੱਟਬਾਲ ਖੇਡੀਏ ਔਰ ਨੌਜਵਾਨਾਂ ਨੂੰ ਕਹਿੰਦੇ ਇੱਕ ਸੁਨੇਹਾ ਦਈਏ ਵੀ ਤੁਸੀਂ ਵੀ ਸਾਡੇ ਪਿੱਛੇ ਪਿੱਛੇ ਆਈ ਚੱਲੋ।
ਨੌਜਵਾਨਾਂ ਨੂੰ ਇਹ ਮੈਸੇਜ ਸਾਡਾ ਜਾਂਦਾ ਜੀ ਵੀ ਜਿਵੇਂ ਸਾਡੇ ਸੀਨੀਅਰ ਪਲੇਅਰ ਖੇਡਦੇ ਆ, ਤਾਂ ਸਾਨੂੰ ਦੇਖ ਕੇ ਉਹਨਾਂ ਨੂੰ ਇੱਕ ਬਾਹਰ ਖੜੇ ਨੂੰ ਇੱਕ ਜਜ਼ਬਾ ਹੁੰਦਾ ਵੀ ਯਾਰ ਇਹ ਖੇਡਦੇ ਆ ਤੇ ਅਸੀਂ ਵੀ ਨਾਲ ਖੇਡੀਏ। ਜਿਵੇਂ ਹੁਣ ਅੱਜ ਇੱਥੇ ਬਹੁਤ ਇਕੱਠ ਸੀਗਾ, ਕਰਾਊਡ ਬਹੁਤ ਸੀਗਾ, ਬਾਹਰ ਦੇਖਣ ਵਾਲੇ ਬਹੁਤ ਸੀ, ਤਾਂ ਉਹ ਦੇਖ ਕੇ ਉਹਨਾਂ ਨੂੰ ਇੱਕ ਵਧੀਆ ਫੀਲਿੰਗ ਆਉਂਦੀ ਆ ਵੀ ਅਸੀਂ ਵੀ ਖੇਡ ਕੇ ਇਸ ਤਰ੍ਹਾਂ ਆਪਦੇ ਆਪ ਨੂੰ ਵੱਧ ਤੋਂ ਵੱਧ ਫਿੱਟ ਰੱਖੀਏ।
ਹਾਂ, ਹਾਂ, ਠੀਕ, ਠੀਕ।
ਤੇ ਵੱਧ ਤੋਂ ਵੱਧ ਟੂਰਨਾਮੈਂਟ।
ਠੀਕ, ਠੀਕ ਹੈ ਵੀਰੇ, thank you.
ਤੇ ਦੋਸਤੋ, ਹਾਂਜੀ, ਇਹ ਤੁਸੀਂ ਦੇਖਦੇ ਆ।
ਲਾਈਵ ਦੀਆਂ ਸੇਵਾਵਾਂ ਦਿੱਤੀਆਂ, ਤੁਹਾਡਾ ਵੀ ਬਹੁਤ ਬਹੁਤ
welcome, welcome. ਇਹ ਸਾਰੇ ਆਪਣੇ ਪਲੇਅਰ ਤੁਸੀਂ ਦੇਖ ਸਕਦੇ ਆ ਔਰ ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਸਪੋਰਟਸ ਮੈਨਾਂ ਵੱਲੋਂ ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਤੁਸੀਂ ਖੇਡਾਂ ਨਾਲ ਜੁੜੋ ਤੇ ਆਪਣਾ ਨਾਮ ਤੇ ਆਪਣੇ ਇਲਾਕੇ ਦਾ ਨਾਮ ਆ ਜਿਹੜਾ ਉਹ ਰੋਸ਼ਨ ਕਰੋ। ਠੀਕ ਆ ਜੀ ਵੀਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.